ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਗੱਲ ਕਰੀਏ ਤੇ Batala ਸ਼ਹਿਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹਰ ਸਾਲ ਜਿਹੜਾ ਬੜੇ ਉਤਸ਼ਾਹ ਨਾਲ ਔਰ ਲੋਕਾਂ ਵੱਲੋਂ, ਸੰਗਤ ਵੱਲੋਂ ਮਨਾਇਆ ਜਾਂਦਾ। ਦੂਰ ਦੁਰਾਡੇ ਤੋਂ ਸੰਗਤ ਜਿਹੜੀ ਆਉਂਦੀ ਹੈ। ਇਸ ਵਾਰ ਵੀ 10 ਸਤੰਬਰ ਨੂੰ ਜਿਹੜਾ ਵਿਆਹ ਪੁਰਬ ਮਨਾਇਆ ਜਾਵੇਗਾ, ਜਦੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ Batala ਸ਼ਹਿਰ ਦੇ ਨਗਰ ਦੇ ਵਿੱਚ ਉਹਦਾ ਜਿਹੜਾ ਸਜਾਇਆ ਜਾਵੇਗਾ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤੇ Gurdwara Kandh Sahib ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਔਰ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈ ਸੰਗਤ ਉਹਦਾ ਆਣਾ ਜਿਹੜਾ ਹੈ ਇੱਕ ਕਹਿ ਸਕਦੇ ਹਾਂ ਸ਼ੁਰੂ ਹੋ ਚੁੱਕਾ ਹੈ। ਚਾਹੇ ਗੁਰਪੁਰਬ 10 ਤਰੀਕ ਨੂੰ, ਵਿਆਹ ਪੁਰਬ ਜਿਹੜਾ ਹੈ ਉਹ 10 ਤਰੀਕ ਨੂੰ ਹੈ, ਲੇਕਿਨ ਅੱਜ 10 ਦਿਨ ਪਹਿਲਾਂ ਹੀ ਜੇ ਤਸਵੀਰਾਂ, ਜੇ 9-10 ਦਿਨ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੰਗਤ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਦੂਰ ਦੁਰਾਡੇ ਤੋਂ ਜਿਹੜੀ ਹੈ ਇੱਥੇ ਨਤਮਸਤਕ ਹੋਣ ਪਹੁੰਚ ਰਹੀ ਹੈ। ਚਾਹੇ Gurdwara Kandh Sahib ਦੀ ਗੱਲ ਹੋਵੇ, ਚਾਹੇ ਉਹ ਡੇਰਾ ਸਾਹਿਬ ਦੀ, ਇਹਨਾਂ ਗੁਰਦੁਆਰਿਆਂ, ਇਤਿਹਾਸਿਕ ਗੁਰਦੁਆਰਿਆਂ ਦੇ ਇਤਿਹਾਸ ਬਾਰੇ ਵੀ ਜਿਹੜਾ ਗੱਲ ਕਰਾਂਗੇ ਔਰ ਚਾਨਣਾ ਪਾਵਾਂਗੇ ਸੰਗਤ ਨੂੰ ਕਿ ਇਹਨਾਂ ਗੁਰਦੁਆਰਿਆਂ ਦਾ ਗੁਰੂ ਸਾਹਿਬ ਜੀ ਨਾਲ ਕੀ ਇਤਿਹਾਸ ਜੁੜਦਾ ਹੈ। ਔਰ ਦੂਸਰੇ ਪਾਸੇ ਤਸਵੀਰਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਸੰਗਤ ਜਿਹੜੀ ਹੈ ਇਸ Batala ਸ਼ਹਿਰ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਚਾਹੇ ਬਟਾਲੇ ਸ਼ਹਿਰ ਦੀ ਸੰਗਤ ਹੋਵੇ, ਚਾਹੇ ਦੂਸਰੇ ਸ਼ਹਿਰਾਂ ਤੋਂ, ਚਾਹੇ ਉਹ ਪੰਜਾਬ ਦੇ ਦੂਸਰੇ ਸ਼ਹਿਰਾਂ ਤੋਂ ਹੋਵੇ, ਚਾਹੇ ਉਹ ਵਿਦੇਸ਼ਾਂ ਤੋਂ ਵੀ ਜਿਹੜੀ ਹੈ ਇਸ ਦਿਹਾੜੇ ਨੂੰ ਲੈ ਕੇ ਸੰਗਤ ਜਿਹੜੀ ਹੈ ਇੱਥੇ ਨਤਮਸਤਕ ਹੋਣ ਔਰ ਖਾਸ ਕਰਕੇ ਜਿਹੜਾ 10 ਤਰੀਕ ਨੂੰ ਜਿਹੜਾ ਨਗਰ ਕੀਰਤਨ ਸਜਾਇਆ ਜਾਵੇਗਾ, ਉਸ ਵਿੱਚ ਜਿਹੜੀ ਹੈ ਉਹ ਹਾਜ਼ਰੀ ਭਰਦੀ ਹੈ।
ਇੱਥੇ ਜੀ ਬਹੁਤ ਸਾਰੇ ਸਮਾਗਮ ਚੱਲਦੇ ਆ ਜੀ, ਗੁਰਮਤਿ ਸਮਾਗਮ ਚੱਲਦੇ ਹਨ। ਇਹ ਵੇਖੋ ਜੀ, ਆਪਣੇ 5 ਤਰੀਕ ਤੋਂ ਆਰੰਭ ਹੋ ਜਾਣੇ ਹਨ, 6 ਤਰੀਕ ਨੂੰ ਚੱਲਣੇ, ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਣੇ ਹਨ। ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ। ਇੱਥੇ ਬਾਬੇ ਦਾ ਵਿਆਹ ਪੁਰਬ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਲੰਗਰਾਂ ਦਾ ਖਾਸ ਪ੍ਰਬੰਧ ਹੈ ਜੀ, ਰਿਹਾਇਸ਼ ਦਾ ਵੀ ਖਾਸ ਪ੍ਰਬੰਧ ਹੈ ਜੀ। ਤੇ ਆਪਣਾ ਜਿਹੜਾ ਵਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਉਦੋਂ ਹੋਣਾ ਹੈ ਜੀ, ਉਹ ਵੀ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਰਾਤ ਆਏਗੀ ਜੀ। ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ Batala ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ। ਹੋਰ ਵੀ ਬਹੁਤ ਹੀ ਜਿਹੜੀਆਂ ਸੇਵਾਵਾਂ ਬੜੀਆਂ ਸੰਗਤ ਦੇ ਉਤਸ਼ਾਹ ਦੇ ਨਾਲ ਚੱਲ ਰਹੀਆਂ, ਸਹਿਯੋਗ ਦੇ ਨਾਲ ਸਾਰੇ ਹੀ ਪ੍ਰਬੰਧਕਾਂ ਵੱਲੋਂ ਬਹੁਤ ਹੀ ਜ਼ੋਰ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ। ਇਹ ਬਾਬਾ ਜੀ ਦਾ ਵਿਆਹ ਪੁਰਬ 537ਵਾਂ ਵਿਆਹ ਪੁਰਬ ਹੈ ਜੀ, ਜੋ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਵਿਆਹੁਣ ਵਾਸਤੇ ਆਏ, ਇਸ ਕੱਚੀ ਕੰਧ ਲਾਗੇ ਬਿਠਾਇਆ ਗਿਆ। ਇੱਕ ਮਾਤਾ ਨੇ ਆਣ ਕੇ ਆਖਿਆ ਕਿ ਪੁੱਤਰ ਜੀ, ਇਹ ਕੰਧ ਕੱਚੀ ਹੈ, ਢਹਿਣ ਵਾਲੀ ਹੈ, ਇੱਥੋਂ ਉੱਠ ਕੇ ਪਰਾਂ ਹੋ ਜਾਓ। ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ, ਹੇ ਮਾਤਾ ਭੋਲੀਏ, ਇਹ ਕੰਧ ਜੁਗੋ ਜੁਗ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਏਗੀ। ਇਸ ਕਰਕੇ ਇਸ Gurdwara Kandh Sahib ਦੇ ਵਿੱਚ ਵੀ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਦੇ ਵਿੱਚ ਵੀ, ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ, ਉੱਥੇ ਬਾਬਾ ਜੀ ਦੇ ਲਾਵਾਂ ਫੇਰੇ ਹੋਏ ਸੀ, ਉੱਥੇ ਵੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ ਜੀ। ਸੱਤ ਕਰਤਾਰੀਆਂ ਦੇ ਵਿੱਚ ਵੀ, ਉੱਥੇ ਵੀ ਬਹੁਤ ਉਤਸ਼ਾਹ ਹੈ ਜੀ। ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਜਿਹੜਾ ਇਹ ਵਿਆਹ ਪੁਰਬ ਹੈ ਮਨਾਇਆ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 537 ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਏ। ਵਿਆਹ ਪੁਰਬ ਨੂੰ ਸੰਬੰਧਿਤ ਗੁਰਦੁਆਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਈਆਂ ਹਨ, ਹਰ ਕੰਮ ਜਿਹੜਾ ਉਲੀਕਿਆ ਗਿਆ ਹੈ। ਵਿਆਹ ਪੁਰਬ ਨੂੰ ਸੰਬੰਧਿਤ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਸ਼ੁਰੂ ਹੋ ਰਹੇ ਹਨ। 3 ਨੂੰ ਰਾਤ ਨੂੰ ਕੀਰਤਨ ਦਰਬਾਰ, 4 ਨੂੰ 5, 6, 7 ਲਗਾਤਾਰ ਹੀ ਸਮਾਗਮ ਚੱਲਣਗੇ। ਇਸ ਤੋਂ ਇਲਾਵਾ 5 ਤਰੀਕ ਨੂੰ ਇੱਕ ਅੰਮ੍ਰਿਤ ਸੰਚਾਰ ਗੁਰਦੁਆਰਾ ਡੇਰਾ ਸਾਹਿਬ ਵਿਖੇ ਹੋਏਗਾ। ਉਸ ਤੋਂ ਇਲਾਵਾ 7 ਤਰੀਕ ਨੂੰ ਅੰਮ੍ਰਿਤਸਰ ਜਿਹੜਾ Gurdwara Kandh Sahib ਵਿਖੇ ਹੋਏਗਾ। ਸੰਗਤਾਂ ਦੀ ਜ਼ਿਆਦਾ ਆਮਦ ਨੂੰ ਮੁੱਖ ਰੱਖ ਕੇ, ਸੰਗਤ ਅੰਮ੍ਰਿਤ ਬਲਾਕੀ ਜ਼ਿਆਦਾ ਹੋਣ ਦੀ ਉਮੀਦ ਹੈ, ਇਸ ਕਰਕੇ ਦੋ ਸਮਾਗਮ ਰੱਖੇ ਗਏ ਹਨ। ਇਸ ਤੋਂ ਇਲਾਵਾ ਜੋ ਵੀ ਸੰਗਤਾਂ ਦੇ ਲੰਗਰ ਆਦਿ ਸਾਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ।
ਅੱਛਾ, ਕਿੱਥੋਂ ਆਏ ਭਾਜੀ?
ਮੈਂ ਲੁਧਿਆਣੇ ਤੋਂ ਆਇਆ। ਅਸੀਂ ਸਾਰੇ ਸੰਗਤ ਲੈ ਕੇ ਆਏ ਤੇ ਭਾਜੀ ਸਾਡੇ ਨੇ, ਇਹਨਾਂ ਦੇ ਨਾਲ ਸਾਰੀ ਸੰਗਤ ਆਈ ਹੈ।
ਅੱਛਾ ਭਾਜੀ, ਪਹਿਲੀ ਵਾਰੀ ਆਏ ਹੋ ਤੁਸੀਂ?
ਅਸੀਂ ਦੂਜੀ ਵਾਰੀ ਆਏ ਹਾਂ ਜੀ। ਆਪਣੇ ਕੋਲੇ ਬੱਚਿਆਂ ਨੂੰ ਅਸੀਂ ਦਿਖਾਉਣ ਆਏ ਹਾਂ ਵੀ ਆਪਣਾ ਇਤਿਹਾਸ ਕੀ ਹੈ, ਤੇ ਹੁਣੇ ਤੋਂ ਬੱਚਿਆਂ ਨੂੰ ਪਤਾ ਲੱਗੂਗਾ ਤੇ ਬੱਚੇ ਸਹੀ ਲਾਈਨ ਤੇ ਰਹਿਣਗੇ, ਗੁਰੂ ਮਹਾਰਾਜ ਬਾਰੇ ਤੇ ਤਾਂ ਗਿਆਨ ਮਿਲੂਗਾ ਇਹਨਾਂ ਨੂੰ। ਆ ਬੱਚੇ ਆਪਣੇ ਨਾਲ, ਆ ਸਾਰੇ ਬੱਚੇ ਨਾਲ ਆਪਣੇ ਨੇ।
ਅੱਛਾ, ਜੇ ਆਪਾਂ ਗੱਲ ਕਰੀਏ ਜਿੱਦਾਂ ਗੁਰਪੁਰਬ ਗੁਰੂ ਵਿਆਹ ਪੁਰਬ ਦੀ, ਵਿਆਹ ਪੁਰਬ ਨੂੰ ਲੈ ਕੇ ਹੀ ਤੁਸੀਂ ਇੱਕ ਆਏ ਹੋ ਤੇ ਇੱਕ ਸੰਗਤ ਦੇ ਵਿੱਚ ਕਿਵੇਂ ਦਾ ਉਤਸ਼ਾਹ ਹੈ?
ਬਹੁਤ ਵਧੀਆ ਉਤਸ਼ਾਹ ਹੈ ਜੀ, ਬਹੁਤ ਜ਼ਿਆਦਾ, ਮਤਲਬ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਜਿਹੜਾ ਅੱਜ ਦੇ ਠੰਡਕ ਪੈ ਰਹੀ ਹੈ ਦੇਖ ਕੇ ਗੁਰੂ ਮਹਾਰਾਜ ਜੀ ਦਾ ਬੇਨਤੀ ਆ ਵੀ ਚੰਗੇ ਕੰਮਾਂ 'ਚ ਸਾਨੂੰ ਲਾਈ ਰੱਖਿਓ, ਇਹਨਾਂ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਬਚਾਓ, ਇਹਨਾਂ ਨੂੰ ਆਪਣੇ ਚਰਨਾਂ 'ਚ ਜੋੜੋ, ਬਾਣੀ ਦੇ ਨਾਲ ਜੋੜੋ, ਤਾਂ ਕਿ ਅਸੀਂ ਇਹਨਾਂ ਨੂੰ ਲੈ ਕੇ ਆਵਾਂਗੇ।
ਭਾਜੀ, ਪਹਿਲੀ ਵਾਰੀ ਆਏ ਹੋ ਤੁਸੀਂ, ਕਿਵੇਂ ਦਾ ਇੱਕ
ਆਨੰਦ ਆ ਰਿਹਾ ਹੈ, ਆਨੰਦ ਆ ਰਿਹਾ ਸਾਰੀ ਸੰਗਤ ਨੂੰ ਦੇਖ ਕੇ, ਸਾਰੇ ਦਰਸ਼ਨ ਕਰਕੇ, ਗੁਰਦੁਆਰਾ ਸਾਹਿਬ ਦੇਖ ਕੇ, ਮਤਲਬ ਰੌਣਕਾਂ ਦੇਖ ਕੇ ਬਹੁਤ ਮਜ਼ਾ ਆ ਰਿਹਾ।
ਹਜੇ 10 ਤਰੀਕ ਨੂੰ ਆ ਵਿਆਹ ਪੁਰਬ, ਲੇਕਿਨ ਅੱਜ
10 ਤਰੀਕ ਨੂੰ। ਹਾਂ, ਅੱਜ ਹੀ ਬਾਗੋ ਬਾਗ ਹੋ ਗਏ ਹਾਂ ਜੀ ਅਸੀਂ। ਹਾਂ।
ਹਾਂਜੀ।
ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ, ਮੈਂ ਬਹੁਤ ਵਾਰ ਆਈ ਹਾਂ।
ਕਿਵੇਂ ਦਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ, ਇੱਥੇ ਵਿਆਹ ਤੇ ਬਲਾਟ ਹੋਈ?
ਅੱਜ ਤੋਂ ਬਹੁਤ ਪਹਿਲਾਂ ਕੰਧ ਬਹੁਤ ਉੱਚੀ ਤੇ ਕੱਚੀ ਸਾਰੀ ਅਸੀਂ ਆਪਣੇ ਬਚਪਨ ਤੋਂ ਹੁਣ ਤੱਕ ਦੇਖੀ ਸੀ, ਪਰ ਅੱਜ ਬਣੀ ਹੋਈ ਵੇਖ ਕੇ ਹੋਰ ਕੁਝ ਯਾਦਗਾਰ ਕੁਝ ਹੋਰ ਬਣਦੀ ਆ। ਬਾਕੀ ਗੁਰਪੁਰਬ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀਆਂ ਤੇ ਮਹਾਰਾਜ ਦੇ ਵਿਆਹ ਦੀਆਂ ਸਾਰੀ ਸੰਗਤਾਂ ਨੂੰ, ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ।
ਕਿ ਅੱਜ ਇੱਕ ਦਿਹਾੜਾ ਔਰ 10 ਤਰੀਕ ਨੂੰ ਫਿਰ ਵਿਆਹ ਪੁਰਬ ਵੀ।
ਹਾਂਜੀ।
ਤੇ ਜਦੋਂ ਵਿਆਹ ਪੁਰਬ ਦੀ ਗੱਲ ਹੈ ਤੇ ਗੁਰੂ ਸਾਹਿਬ ਦੇ ਵਿਆਹ ਪੁਰਬ ਸ਼ਾਇਦ ਬਾਕੀਆਂ ਦੇ ਕਦੀ ਮਨਾਏ ਨਹੀਂ ਜਾਂਦੇ, ਗੁਰੂ ਸਾਹਿਬ ਦੇ ਵਿਆਹ ਪੁਰਬ ਆ ਜਿਹੜਾ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ।
ਹਾਂਜੀ ਹਾਂਜੀ।
ਕਿਵੇਂ ਦਾ ਲੱਗਦਾ ਹੈ ਇਹ ਚੀਜ਼ ਦਾ?
ਐਂ ਲੱਗਦਾ ਕਿ ਕਰਤਾਰ ਆਪ ਇਸ ਧਰਤੀ ਤੇ ਅਵਤਾਰ ਲੈ ਕੇ ਤੇ ਉਹਨਾਂ ਨੇ ਇੱਕ ਸੰਸਾਰ ਤੇ ਰਚਨਾ ਰਚੀ, ਇੱਕ ਉਹਨਾਂ ਨੇ ਗ੍ਰਸਤੀ ਵੀ ਸਾਨੂੰ ਸਿਖਾਈ ਤੇ ਇੱਕ ਪ੍ਰਮਾਤਮਾ ਨਾਲ ਸਾਨੂੰ ਲਿਵ ਲਾਣੀ ਵੀ ਸਿਖਾਈ। ਦੋਨੇ ਸੰਤ ਤੇ ਸਾਧੂ ਦਾ ਭੇਖ ਸਾਨੂੰ ਉਹਨਾਂ ਨੇ ਬਣਾਉਣਾ ਸਿਖਾਇਆ। ਗੁਰੂ ਨਾਨਕ ਦੇਵ ਜੀ ਦਾ ਤੇ ਦਸਵੇਂ ਪਾਤਸ਼ਾਹ ਤੱਕ ਜੋ ਅਵਤਾਰ ਹੋਏ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਦੇਣਦਾਰ ਆ ਕਿ ਸਾਨੂੰ ਇੰਨਾ ਸੋਹਣਾ ਸੰਸਾਰ ਦੇਖਣ ਨੂੰ ਮਿਲਿਆ ਤੇ ਇਹੋ ਜਿਹੀ ਸੰਗਤ ਦੇ ਚਰਨ ਸਪਰਸ਼ ਕਰਨ ਦਾ ਸਾਨੂੰ ਸੁਭਾਗਾ ਸਮਾਂ ਮਿਲਦਾ।
ਇੱਕ ਉਪਦੇਸ਼ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸ਼ਾਇਦ ਉਹ ਪੂਰਨ ਤੌਰ ਤੇ ਤਿੰਨੇ ਚੀਜ਼ਾਂ, ਗ੍ਰਸਤ ਵੀ ਸਿਖਾਉਂਦਾ ਤੇ ਭਗਤੀ ਵੀ ਸਿਖਾਉਂਦਾ।
ਹਾਂਜੀ। ਭਗਤੀ ਵੀ ਤੇ ਆਪਣਾ ਸੰਸਾਰ ਦੇ ਵਿੱਚ ਕਿਵੇਂ ਵਿਚਰਨਾ ਅਸੀਂ, ਕਿਵੇਂ ਨਿਮਰਤਾ ਰੱਖਣੀ, ਕਿੱਥੇ ਸਾਨੂੰ ਕਿਸ ਤਰੀਕੇ ਨਾਲ ਸੰਗਤ ਦੇ ਵਿੱਚ ਬੋਲਣਾ ਚਾਹੀਦਾ। ਸਤਿਗੁਰ ਦੇ ਦਿੱਤੇ ਹੋਏ ਉਪਦੇਸ਼ ਤੇ ਜੇ ਅਸੀਂ ਚੱਲਾਂਗੇ ਤੇ ਹੋ ਸਕਦਾ ਸਾਡੀਆਂ ਆਉਣ ਵਾਲੀ ਪੀੜ੍ਹੀਆਂ ਗੁਰੂ ਘਰ ਜ਼ਿਆਦਾ ਜੁੜਨ ਤੇ ਸੋਹਣੀ ਤਰੀਕੇ ਨਾਲ ਸੇਵਾ ਸੰਭਾਲ ਹੋਵੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਗੱਲ ਕੀਤੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨਾਲ ਜੁੜੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਇਤਿਹਾਸ ਬਾਰੇ ਵੀ ਜਿਹੜਾ ਜਾਣਨਾ ਪਾਇਆ। ਔਰ ਜੇ ਆਪਾਂ ਗੱਲ ਕਰੀਏ ਤੇ ਇਸ ਦਿਹਾੜੇ ਨੂੰ ਲੈ ਕੇ ਜਿਹੜੇ ਲਗਾਤਾਰ ਜਿਹੜੇ ਨੇ ਧਾਰਮਿਕ ਸਮਾਗਮ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ ਔਰ 7 ਤਰੀਕ ਨੂੰ ਜੇ ਕਹੀਏ ਤੇ ਮਹਾਨ ਅੰਮ੍ਰਿਤ ਸੰਚਾਰ ਸਜਾਇਆ ਜਾਏਗਾ। ਉਸ ਤੋਂ ਬਾਅਦ 8 ਤਰੀਕ ਨੂੰ ਉਹ ਸੰਗਤ ਜਿਹੜੀ ਹੈ ਬਟਾਲੇ ਤੋਂ ਇੱਕ ਸੰਗਤ ਜਿਹੜੀ ਰਵਾਨਾ ਹੋਏਗੀ ਸੁਲਤਾਨਪੁਰ ਲੋਧੀ ਲਈ ਔਰ 9 ਤਰੀਕ ਤੋਂ ਉੱਥੋਂ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲੇ ਦੀ ਨਗਰ ਦੇ ਵਿੱਚ ਪਹੁੰਚੇਗੀ। ਔਰ 10 ਤਰੀਕ ਨੂੰ ਜੇ ਗੱਲ ਕਰੀਏ ਤੇ 10 ਤਰੀਕ ਜਿਹੜਾ ਵਿਆਹ ਪੁਰਬ ਵਾਲਾ ਦਿਨ, ਉਸ ਦਿਨ ਪੂਰੇ ਸ਼ਹਿਰ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ, ਬਟਾਲਾ ਨਗਰ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਜਿਹੜਾ ਸਜਾਇਆ ਜਾਵੇਗਾ ਔਰ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜਿਹੜੀ ਸੰਗਤ ਦੀ ਜਿਹੜੀ ਆਮਦ ਆ ਉਹ ਸ਼ੁਰੂ ਹੋ ਚੁੱਕੀ ਹੈ ਔਰ ਤਸਵੀਰਾਂ ਜਿਹੜੀਆਂ ਨੇ ਕੰਧ ਸਾਹਿਬ ਦੀਆਂ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।